ਚੱਲ ਦੁਬਾਰਾ ਕਰ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਹੁਣ ਹਰਿਆਣਾ ਵਾਲਿਆਂ ਨੇ ਪੰਜਾਬ ਦੇ ਵੱਲ ਕੂਚ ਕਰਨਾ ਸ਼ੁਰੂ ਕਰ ਦਿੱਤਾ ਹੈ। ਜਦੋਂ ਕਹਿੰਦੇ ਭਰਾ ਸੰਕਟ ਚ ਹੋਵੇ ਤਾਂ ਭਾਈ ਦਾ ਫਰਜ਼ ਬਣ ਜਾਂਦਾ। ਪਹਿਲਾਂ ਇਹ ਤਸਵੀਰ ਦਿਖਾਉਣਾ ਤੁਹਾਨੂੰ, ਦੇਖੋ ਟਰਾਲੀ ਪੂਰੀ ਰਾਸ਼ਨ ਦੀ ਭਰੀ ਹੋਈ ਹੈ, ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ। ਇਹ ਭਾਈ ਸਾਹਿਬ ਕੀ ਕੀ ਹੈ ਜੀ?
ਆਟਾ ਵਿੱਚ ਤੇ ਡੈਪਰ, ਬਿਸਕੁਟ ਤੇ ਅੱਗੇ ਸੁੱਕਾ ਰਾਸ਼ਨ ਸਾਰਾ, ਦਾਲਾਂ ਨੇ ਤੇ ਪੰਜ ਪੰਜ ਕਿਲੋ ਚੌਲ, ਦਾਲ ਤੇ ਪੱਤੀ, ਚੀਨੀ ਵੀ ਜੋ ਰਾਸ਼ਨ ਹੈ ਦਸ ਦਸ ਕਿਲੋ ਪੈਕ ਵੱਖਰਾ ਕੀਤਾ ਹੋਇਆ, ਆਟਾ ਵੱਖਰਾ ਦਿਆਂਗੇ।
ਅੱਛਾ, ਬਾਹਰ
ਹਾਂ, ਹਲਦੀ, ਲੂਣ, ਮਿਰਚ ਦਾ ਕੇ ਪੈਕ ਕਰਕੇ ਲੈ ਕੇ ਚੱਲੇ ਅਸੀਂ। ਜਿੰਨਾ ਰਸੋਈ ਦਾ ਸਮਾਨ ਹੈ ਦਸ ਦਸ ਪੰਦਰਾਂ ਪੰਦਰਾਂ ਕਿਲੋ ਵੱਖਰਾ ਦੇਣਾ।
ਵੱਡੇ ਭਰਾ ਦੇ ਨਾਲ ਛੋਟਾ ਭਾਈ ਖੜ ਰਿਹਾ।
ਹਾਂਜੀ ਹਾਂਜੀ ਹਾਂਜੀ, ਹੱਥ ਜੋੜਨ ਨਾਲ ਖੜੇ ਹਾਂ ਜੀ। ਇਹ ਤੋਂ ਬਾਅਦ ਫਿਰ ਜਾਵਾਂਗੇ, ਤੂੜੀ ਪੱਠੇ ਲੈ ਕੇ ਮੱਝਾਂ ਵਾਸਤੇ ਬਾਅਦ ਚ ਫਿਰ ਜਾਵਾਂਗੇ।
ਹਰਿਆਣੇ ਵਾਲਿਆਂ ਨੂੰ ਤਾਂ ਪੰਜਾਬ ਨਾਲ ਲੜਾਈ ਜਾਂਦੇ ਆ ਪਾਣੀ ਨੂੰ।
ਨਹੀਂ ਨਹੀਂ, ਲੜਦੇ ਨਹੀਂ ਹੈਗੇ ਜੀ। ਜਦੋਂ ਲੋੜ ਪੈਂਦੀ ਤੇ ਭਰਾ ਭਰਾ ਦੇ ਕੰਮ ਹੀ ਆਉਂਦਾ ਹੈ।
ਹਾਂ
ਉਹ ਕਹਿੰਦੇ ਨੇ ਵੀ ਆਪਣਾ ਮਾਰੇ ਛਾਵੀਂ ਸੁੱਟਦਾ ਹੈ, ਉਹੀ ਕੰਮ ਹੈ, ਆਪਣਾ ਆਪਣੇ ਹੀ ਹੁੰਦੇ ਨੇ।
ਹਾਂ, ਆਪਣੇ ਆਪਣੇ ਹੁੰਦੇ ਆ, ਬਿਲਕੁਲ। ਇਹ ਤਸਵੀਰ ਹੈ, ਇਹ ਦੇਖੋ ਤੁਸੀਂ ਕਿਸ ਤਰ੍ਹਾਂ ਜੰਗੀ ਪੱਧਰ ਤੇ। ਬਾਹਰ ਦੀਆਂ ਤਸਵੀਰਾਂ ਵੀ ਦਿਖਾ ਦਿਓ ਇੱਕ ਵਾਰ ਕਿ ਦੇਖੋ ਜਿਹੜੀ ਆ, ਆ ਦੇਖੋ ਇਹ ਤਰਪਾਲਾਂ ਨੇ, ਜੰਗੀ ਪੱਧਰ ਤੇ ਕੰਮ ਚੱਲ ਰਿਹਾ ਹੈ।
ਮੱਛਰਦਾਨੀਆਂ ਨੂੰ ਪਈਆਂ, ਮੱਛਰਦਾਨੀਆਂ ਵੀ ਨੇ।
ਮੱਛਰਦਾਨੀਆਂ, ਹਰ ਇੱਕ ਚੀਜ਼ ਆ ਜਿਹੜੀ ਉਹ ਇੱਥੇ ਮੌਜੂਦ ਆ। ਬਾਹਰ ਦੀਆਂ ਤਸਵੀਰਾਂ ਦਿਖਾਉਂਦੇ ਆ, ਦੇਖੋ ਇੱਕ ਵਾਰ। ਕਹਿੰਦੇ ਆਪਣਾ ਮਾਰੂ ਤੇ ਛਾਵਾਂ 'ਚ ਸੁੱਟੂਗਾ। ਤਾਂ ਦੇਖੋ, ਇਹ ਦੇਖੋ ਕਿਸ ਤਰ੍ਹਾਂ ਜਿਹੜਾ ਬਜ਼ੁਰਗ ਨੇ ਬਾਹਰ। ਭਾਈ ਸਾਹਿਬ, ਪੂਰੀ ਤਿਆਰੀ ਖਿੱਚੀ ਪਈ ਹੈ।
ਬਿਲਕੁਲ ਜੀ, ਸਮਾਲਾਬਾਦ ਦੀ ਜਿਹੜੀ ਸਾਡੇ ਡੇਰਿਆਂ ਦੀ ਟੀਮ ਹੈ, ਨੌਜਵਾਨ ਸਾਥੀ ਨੇ, ਉਹਨਾਂ ਨੇ ਬਿਲਕੁਲ ਪੂਰੀ ਤਿਆਰੀ ਖਿੱਚੀ ਹੋਈ ਹੈ। ਮੌਸਮ ਨੂੰ ਵੇਖਦੇ ਹੋਏ ਭਾਰਤੀ ਕਿਸਾਨ ਯੂਨੀਅਨ ਦੀ ਟੀਮ ਨੇ ਤਰਪਾਲਾਂ ਤੇ ਥੱਲੇ ਗੱਦਿਆਂ ਦੀ ਸੇਵਾ ਹੈ ਜਿਹੜੀ, ਉਹ ਵੀ ਥੋੜ੍ਹੀ ਦੇਰ ਤੱਕ ਪਹੁੰਚਣ ਵਾਲੀ ਹੈ, ਉਹ ਵੀ ਇਹਨਾਂ ਟਰਾਲੀਆਂ ਦੇ ਵਿੱਚ ਪਹੁੰਚੇਗੀ। ਅਸੀਂ ਪੰਜਾਬ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਜਿਵੇਂ ਵੀ ਕਿਸੇ ਤਰੀਕੇ ਦੀ ਉਹਨਾਂ ਨੂੰ ਹੋਰ ਜ਼ਰੂਰਤ ਹੋਏਗੀ, ਸਾਡੇ ਨੌਜਵਾਨ ਸਾਥੀ ਵੱਧ ਤੋਂ ਵੱਧ ਸਹਿਯੋਗ ਕਰਨਗੇ। ਹਾਂਜੀ, ਬਿਲਕੁਲ ਜੀ।
ਠੀਕ ਹੈ, ਅੱਗੇ ਤਸਵੀਰਾਂ, ਬਹੁਤ ਮਿਹਰਬਾਨੀ। ਤਾਂ ਦੇਖੋ ਇਹ ਤਸਵੀਰਾਂ ਦਿਖਾ ਦਿਓ ਕਿ ਕਿਸ ਤਰ੍ਹਾਂ ਹੜ੍ਹ ਪੀੜਤਾਂ ਲਈ ਸੇਵਾ ਹੈ। ਇਸਲਾਮਾਬਾਦ ਜ਼ਿਲ੍ਹਾ ਕੁਰੂਕਸ਼ੇਤਰ ਹੈ। ਦੇਖੋ ਮੈਂ ਬਾਰੀ-ਬਾਰੀ ਦਿਖਾ ਦਿੰਦਾ। ਅੰਦਰ ਦਿਖਾਇਆ ਤੁਹਾਨੂੰ ਤਮਾਮ ਸਮਾਨ ਜਿਹੜਾ ਰਾਸ਼ਨ ਦਾ ਉਹ ਪਿਆ ਸੀਗਾ। ਤਾਂ ਹੁਣ ਉਹ ਬੇਜ਼ਬਾਨਾਂ ਦਾ ਖਿਆਲ ਰੱਖਿਆ ਜਾ ਰਿਹਾ। ਪਸ਼ੂ ਪੰਜਾਬੀ ਚ ਗੂੰਗਾ ਧਨ, ਤਾਂ ਉਹਦੇ ਵਿੱਚ ਤੂੜੀ ਹੈ, ਤਾਂ ਇਹਦੇ ਵਿੱਚ ਪਾਣੀ ਦਾ ਸਮਾਨ ਹੈ। ਸਿਲਸਿਲੇਵਾਰ ਤਰੀਕੇ ਨਾਲ ਦਿਖਾ ਦਿੰਦਾ ਤੁਹਾਨੂੰ। ਦੇਖੋ ਪਾਣੀ ਦਾ ਪੂਰੀ ਟਰਾਲੀ ਪਾਣੀ ਦੀ ਭਰੀ ਹੋਈ ਆ ਤਾਂ ਕਿ ਪਾਣੀ ਦੀ ਕਿੱਲਤ ਨਾ ਆਵੇ, ਕਿਉਂਕਿ ਲੋਕਾਂ ਤੱਕ ਪਾਣੀ ਬਹੁਤ ਜ਼ਰੂਰੀ ਹੁੰਦਾ। ਤਾਂ ਹੁਣ ਬੇਜ਼ਬਾਨਾਂ ਦੇ ਲਈ ਇਹ ਚਾਰਾ ਹੈ। ਦੇਖੋ ਲੋਕ, ਆਹ ਦੇਖੋ ਇਹ ਤਸਵੀਰ ਹੈ ਕਿ ਕਿਸ ਤਰ੍ਹਾਂ ਬੇਜ਼ੁਬਾਨਾਂ ਦੇ ਲਈ ਇਹ ਚਾਰਾ ਜਿਹੜਾ ਉਹ ਲੈ ਕੇ ਜਾਇਆ ਜਾ ਰਿਹਾ। ਇਹ ਹਰਿਆਣੇ ਤੋਂ ਤਸਵੀਰਾਂ ਨੇ, ਇਹ ਪੰਜਾਬ ਤੋਂ ਨਹੀਂ। ਪੰਜਾਬ ਇਸ ਵੇਲੇ ਵਿਪਤਾ ਚ ਆ, ਪਰ ਤਸਵੀਰ ਦੇਖੋ, ਬਹੁਤ ਖੂਬਸੂਰਤ ਤਸਵੀਰ ਹੈ ਇਹ, ਭਾਈਚਾਰਕ ਸਾਂਝ ਦੀ ਇਹ ਤਸਵੀਰ ਦਿਖਾ ਰਿਹਾ ਤੁਹਾਨੂੰ। ਦੇਖੋ ਟਰੈਕਟਰ ਤਿਆਰ ਹੋ ਗਏ, ਝੰਡੇ ਲੱਗ ਗਏ ਨੇ। ਤਾਂ ਅਗਲੀ ਤਸਵੀਰ ਵੀ ਦਿਖਾ ਦਿੰਦਾ ਤੁਹਾਨੂੰ।
ਹੂੰ, ਤਾਂ ਬਿਲਕੁਲ, ਤਾਂ ਅੱਗੇ ਦੀਆਂ ਤਸਵੀਰਾਂ ਦੇਖੋ। ਅੱਗੇ ਉਸ ਟਰਾਲੀ ਦੇ ਵਿੱਚ ਤੂੜੀ ਭਰ ਕੇ ਰੱਖੀ ਗਈ ਹੈ ਉਹਨਾਂ ਬੇਜਵਾਨਾਂ ਦੇ ਲਈ। ਇਹ ਨੌਜਵਾਨੀ ਦਾ ਬਹੁਤ ਅਹਿਮ ਰੋਲ ਹੈ ਹਰ ਇੱਕ।
ਚਾਰ ਹੋਰ ਆਂਡੇ ਪਿੱਛੇ ਟਰਾਲੀਆਂ ਸਾਡੀਆਂ ਲੋਡ ਹੁੰਦੀਆਂ ਨੇ।
ਹੂੰ ਤਾਂ ਬਿਲਕੁਲ ਆ ਦੇਖੋ, ਇਹਦੇ ਵਿੱਚ ਚਾਰਾ ਭਰਿਆ ਹੋਇਆ। ਤਾਂ ਇਹ ਜੋ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ, ਇਹ ਆਪਣੇ ਆਪ ਦੇ ਵਿੱਚ ਤੂੜੀ ਹੈ, ਇਸ ਦੇ ਵਿੱਚ ਬਹੁਤ ਖੂਬਸੂਰਤ ਤਸਵੀਰ ਹੈ, ਕਿਉਂਕਿ ਹਰਿਆਣਾ ਤੇ ਪੰਜਾਬ ਆਖਰ ਐਸਵਾਈਐਲ ਮੁੱਦੇ ਤੇ, ਪਾਣੀ ਦੇ ਮੁੱਦੇ ਤੇ ਆਹਮਣੋ ਸਾਹਮਣੇ ਹੁੰਦੇ ਨੇ। ਜਦੋਂ ਇਹ ਸਵਾਲ ਅਸੀਂ ਇਹਨਾਂ ਨੂੰ ਕੀਤਾ ਤਾਂ ਕਹਿੰਦੇ ਇਹ ਸਿਆਸੀ ਲੜਾਈਆਂ ਨੇ, ਸਿਆਸੀ ਲੋਕ ਇਹ ਵੀਡੀਓ ਨਾ ਦੇਖਣ, ਉਹਨਾਂ ਨੂੰ ਇਹ ਚੰਗਾ ਨਹੀਂ ਲੱਗੂਗਾ ਕਿ ਇਸ ਤਰ੍ਹਾਂ ਦਾ ਇਹ ਭਾਈਚਾਰਾ ਇਹਨਾਂ ਦੋਨਾਂ ਸੂਬਿਆਂ ਦੇ ਲੋਕਾਂ ਦੇ ਵਿੱਚ ਕਾਇਮ ਹੈ। ਪਰ ਇਹ ਬਹੁਤ ਖੂਬਸੂਰਤ ਤਸਵੀਰ ਹੈ, ਜਦੋਂ ਪੰਜਾਬ ਨੂੰ ਲੋੜ ਪਈ ਤਾਂ ਹਰਿਆਣਾ ਮੋਢੇ ਦੇ ਨਾਲ ਮੋਢਾ ਲਾ ਕੇ ਖੜਾ। ਦੇਖੋ ਕਿਸ ਤਰ੍ਹਾਂ ਟਰਾਲੀਆਂ ਘੋੜਿਆਂ ਨੂੰ ਕਾਠੀਆਂ ਪਾ ਦਿੱਤੀਆਂ ਗਈਆਂ ਨੇ ਤੇ ਹੁਣ ਪੰਜਾਬ ਵੱਲ ਚਾਲੇ ਜਿਹੜੇ ਨੇ ਉਹ ਹਰਿਆਣੇ ਦੇ ਇਹ ਨੌਜਵਾਨ ਵੀਰ ਕਰਨਗੇ।